ਭਾਜਪਾ ਤੇ ਆਰਐਸਐਸ ਮੁਸਲਮਾਨਾਂ ਵਿਰੁੱਧ ਕੋਈ ਵੀ ਏਜੰਡਾ ਚਲਾਉਣ ਲਈ ਕਿਸੇ ਵੀ ਗੱਲ ਦਾ ਸਮੂਹਿਕ ਤੌਰ ਤੇ ਵਿਰੋਧ ਕਰਵਾਉਣ ਲਈ ਉਸ ਨਾਲ ਜਿਹਾਦ ਸ਼ਬਦ ਜੋੜ ਦਿੰਦੀਆਂ ਹਨ। ਲਵ ਜਿਹਾਦ, ਜਨਸੰਖਿਆ ਜਿਹਾਦ, ਵੋਟ ਜਿਹਾਦ ਅਤੇ ਮੀਡੀਆ ਜਿਹਾਦ ਤੋਂ ਬਾਅਦ ਹੁਣ ਯੋਗ ਬਾਬਾ ਰਾਮਦੇਵ ਨੇ ਆਪਣੇ ਵਪਾਰਕ ਅਦਾਰੇ ਪਤੰਜਲੀ ਵੱਲੋਂ ਬਣਾਏ ਸ਼ਰਬਤ ਦਾ ਪ੍ਰਚਾਰ ਕਰਨ ਲਈ ਸੌ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਹੇ ਸ਼ਰਬਤ ਰੂਹ ਅਫਜ਼ਾ ਨੂੰ ਸ਼ਰਬਤ ਜਿਹਾਦ ਕਰਾਰ ਦੇ ਦਿੱਤਾ ਹੈ। ਰਾਮਦੇਵ ਵੱਲੋਂ ਹਮਦਰਦ ਦੇ ਮਸ਼ਹੂਰ ਪੀਣ ਵਾਲੇ ਪਦਾਰਥ ਰੂਹ ਅਫਜ਼ਾ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਤੇ ਗਏ ਸ਼ਰਬਤ ਜਿਹਾਦ ਵਾਲੇ ਬਿਆਨ ਨੇ ਵਿਵਾਦ ਖੜ੍ਹਾ ਕਰ ਦਿੱਤਾ ਹੈ। ਹੋਇਆ ਇਸ ਤਰ੍ਹਾਂ ਕਿ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਾਮਦੇਵ ਨੇ ਪਤੰਜਲੀ ਦੇ ਬਣਾਏ ਹੋਏ ਗੁਲਾਬ ਸ਼ਰਬਤ ਦੀ ਮਸ਼ਹੂਰੀ ਕਰਦਿਆਂ ਇੱਕ ਵੀਡੀਓ ਜਾਰੀ ਕੀਤਾ, ਜਿਸ ਵਿੱਚ ਉਸਨੇ ਬਿਨਾਂ ਹਮਦਰਦ ਜਾਂ ਰੂਹ ਅਫਜ਼ਾ ਦਾ ਨਾਮ ਲਿਆਂ ਦਾਅਵਾ ਕੀਤਾ ਕਿ ਇੱਕ ਕੰਪਨੀ ਸ਼ਰਬਤ ਵੇਚਦੀ ਹੈ ਤੇ ਉਸ ਦੀ ਕਮਾਈ ਮਸਜਿਦਾਂ ਅਤੇ ਮਦਰਸਿਆਂ ਦੀ ਉਸਾਰੀ ਲਈ ਵਰਤੀ ਜਾਂਦੀ ਹੈ।
शरबत के नाम पर एक कंपनी है जो शरबत तो देती है, लेकिन उस शरबत से जो पैसा मिलता है उससे मदरसे और मस्जिदें बनवाती है। ठीक है, उनका मजा।
ਉਸਨੇ ਅੱਗੇ ਹੋਰ ਕਿਹਾ, ਜੇਕਰ ਤੁਸੀਂ ਉਸ ਸ਼ਰਬਤ ਨੂੰ ਪੀਂਦੇ ਹੋ ਤਾਂ ਮਸਜਿਦਾਂ ਅਤੇ ਮਦਰਸੇ ਬਣਨਗੇ, ਪਰ ਜੇਕਰ ਪਤੰਜਲੀ ਦਾ ਗੁਲਾਬ ਸ਼ਰਬਤ ਪੀਂਦੇ ਹੋ ਤਾਂ ਗੁਰੂਕੁਲ, ਆਚਾਰੀਆ ਕੁਲਮ, ਪਤੰਜਲੀ ਯੂਨੀਵਰਸਿਟੀ ਅਤੇ ਭਾਰਤੀ ਸਿੱਖਿਆ ਬੋਰਡ ਦਾ ਵਿਕਾਸ ਹੋਵੇਗਾ।
यदि वो शरबत पिएंगे तो मस्जिद और मदरसे बनेंगे, और पतंजलि का गुलाब का शरबत पीते हैं आप, ये शरबत पिएंगे आप तो गुरुकुल बनेंगे, आचार्य कुलम बनेगा, पतंजलि विश्वविद्यालय, भारतीय शिक्षा बोर्ड आगे बढ़ेगा।
ਉਸਨੇ ਹੋਰ ਅੱਗੇ ਜਾਂਦਿਆਂ ਆਖਿਆ, ਜਿਵੇਂ ਲਵ ਜਿਹਾਦ ਅਤੇ ਵੋਟ ਜਿਹਾਦ ਹੈ, ਇਸੇ ਤਰ੍ਹਾਂ ਸ਼ਰਬਤ ਜਿਹਾਦ ਵੀ ਹੈ। ਲੋਕਾਂ ਨੂੰ ਇਸ ਸ਼ਰਬਤ ਜਿਹਾਦ ਤੋਂ ਬਚਣ ਦੀ ਲੋੜ ਹੈ।
इसलिए मैं कहता हूं ये शरबत जिहाद भी, जैसे लव जिहाद, वोट जिहाद चल रहा है ना, ऐसे शरबत जिहाद भी चल रहा है। तो लो, आपको इस शरबत जिहाद से बचाना है।
ਸਿਰਫ ਇੰਨਾ ਹੀ ਨਹੀਂ, ਪਤੰਜਲੀ ਦੇ ਅਧਿਕਾਰਤ ਸੋਸ਼ਲ ਮੀਡੀਆ ਖਾਤਿਆਂ ਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਵਿੱਚ ਕਿਹਾ ਗਿਆ, ਆਪਣੇ ਪਰਿਵਾਰ ਅਤੇ ਮਾਸੂਮ ਬੱਚਿਆਂ ਨੂੰ ਸਾਫਟ ਡਰਿੰਕਸ ਅਤੇ ਸ਼ਰਬਤ ਜਿਹਾਦ ਦੇ ਨਾਂ ਤੇ ਵੇਚੇ ਜਾ ਰਹੇ ਟਾਇਲਟ ਕਲੀਨਰ ਦੇ ਜ਼ਹਿਰ ਤੋਂ ਬਚਾਓ। ਸਿਰਫ ਪਤੰਜਲੀ ਸ਼ਰਬਤ ਅਤੇ ਜੂਸ ਘਰ ਲਿਆਓ। ਇਸ ਬਦਤਮੀਜ਼ੀ ਵਾਲੀ ਭਾਸ਼ਾ ਵਿੱਚ ਜਾਰੀ ਕੀਤੇ ਇਸ਼ਤਿਹਾਰਾਂ ਦੇ ਵਿਰੋਧ ਵਿੱਚ ਹਮਦਰਦ ਨੈਸ਼ਨਲ ਫਾਊਂਡੇਸ਼ਨ ਇੰਡੀਆ, ਜੋ ਕਿ ਉੱਨੀ ਸੌ ਛੇ ਤੋਂ ਰੂਹ ਅਫਜ਼ਾ ਦਾ ਨਿਰਮਾਣ ਕਰਦੀ ਹੈ, ਨੇ ਰਾਮਦੇਵ ਅਤੇ ਪਤੰਜਲੀ ਫੂਡਜ਼ ਲਿਮਟਿਡ ਵਿਰੁੱਧ ਦਿੱਲੀ ਹਾਈ ਕੋਰਟ ਵਿੱਚ ਮਾਣਹਾਨੀ, ਟ੍ਰੇਡਮਾਰਕ ਉਲੰਘਣਾ ਅਤੇ ਸੰਪਰਦਾਇਕ ਵੰਡ ਪੈਦਾ ਕਰਨ ਦੇ ਦੋਸ਼ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ। ਹਮਦਰਦ ਨੇ ਦੋ ਕਰੋੜ ਰੁਪਏ ਦੇ ਹਰਜ਼ਾਨੇ ਅਤੇ ਵੀਡੀਓ ਸੋਸ਼ਲ ਮੀਡੀਆ ਤੋਂ ਹਟਵਾਏ ਜਾਣ ਦੀ ਮੰਗ ਕੀਤੀ। ਹਮਦਰਦ ਵੱਲੋਂ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਦਲੀਲ ਦਿੱਤੀ ਕਿ ਇਹ ਮਾਮਲਾ ਸਿਰਫ ਉਤਪਾਦ ਦੀ ਨਿੰਦਿਆ ਤੱਕ ਸੀਮਿਤ ਨਹੀਂ, ਸਗੋਂ ਸੰਪਰਦਾਇਕ ਵੰਡ ਅਤੇ ਨਫ਼ਰਤੀ ਭਾਸ਼ਣ ਦਾ ਮਾਮਲਾ ਵੀ ਹੈ।
ਉਹਨਾਂ ਨੇ ਕਿਹਾ, ਜਿਹਾਦ ਦਾ ਮਤਲਬ ਧਰਮ ਦੇ ਨਾਂ ਤੇ ਜੰਗ ਹੈ। ਰਾਮਦੇਵ ਨੇ ਹਮਦਰਦ ਦੇ ਮੁਸਲਿਮ ਮਾਲਕਾਂ ਦੇ ਧਰਮ ਤੇ ਹਮਲਾ ਕੀਤਾ। ਇਸ ਤੇ ਸੁਣਵਾਈ ਕਰਦਿਆਂ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਿੱਲੀ ਹਾਈ ਕੋਰਟ ਦੇ ਜਸਟਿਸ ਅਮਿਤ ਬੰਸਲ ਨੇ ਰਾਮਦੇਵ ਦੇ ਬਿਆਨ ਨੂੰ ਬਰਦਾਸ਼ਤ ਨਾ ਕਰਨ ਯੋਗ ਅਤੇ ਕੋਰਟ ਦੀ ਅੰਤਰਾਤਮਾ ਨੂੰ ਝੰਜੋੜਨ ਵਾਲਾ ਦੱਸਿਆ। ਜਸਟਿਸ ਨੇ ਕਿਹਾ, ਮੈਂ ਆਪਣੀਆਂ ਅੱਖਾਂ ਅਤੇ ਕੰਨਾਂ ਤੇ ਵਿਸ਼ਵਾਸ ਨਹੀਂ ਕਰ ਸਕਿਆ ਜਦੋਂ ਮੈਂ ਇਹ ਵੀਡੀਓ ਦੇਖੀ। ਰਾਮਦੇਵ, ਜੋ ਕਿ ਪਹਿਲਾਂ ਹੀ ਕਈ ਮਾਮਲਿਆਂ ਵਿੱਚ ਆਪਣੇ ਕਿਸੇ ਨਾ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਕਰਦਿਆਂ ਕਈ ਗਪੌੜ ਛੱਡੇ ਜਾਣ ਦੇ ਮਾਮਲੇ ਵਿੱਚ ਮਾਫੀ ਮੰਗ ਚੁੱਕਾ ਤੇ ਅਦਾਲਤ ਦੀਆਂ ਝਿੜਕਾਂ ਖਾ ਚੁੱਕਾ ਹੈ, ਨੇ ਅਠਾਰਾਂ ਅਪ੍ਰੈਲ ਨੂੰ ਬਿਆਨ ਦਾ ਬਚਾਅ ਕਰਦੇ ਹੋਏ ਕਿਹਾ ਕਿ ਅਸੀਂ ਕਿਸੇ ਖਾਸ ਬ੍ਰਾਂਡ ਜਾਂ ਭਾਈਚਾਰੇ ਦਾ ਨਾਮ ਨਹੀਂ ਲਿਆ। ਉਸਨੇ ਕਿਹਾ, ਰੂਹ ਅਫਜ਼ਾ ਵਾਲਿਆਂ ਨੇ ਸ਼ਰਬਤ ਜਿਹਾਦ ਨੂੰ ਆਪਣੇ ਤੇ ਲੈ ਲਿਆ, ਇਸ ਦਾ ਮਤਲਬ ਉਹ ਇਹ ਜਿਹਾਦ ਕਰ ਰਹੇ ਹਨ। ਫਿਰ ਵੀ ਜਦੋਂ ਝਾੜ ਝੰਬ ਹੋਈ ਤਾਂ ਫਿਰ ਰਾਮਦੇਵ ਦੇ ਵਕੀਲ ਸੀਨੀਅਰ ਐਡਵੋਕੇਟ ਰਾਜੀਵ ਨਈਅਰ ਨੇ ਕੋਰਟ ਨੂੰ ਭਰੋਸਾ ਦਿੱਤਾ ਕਿ ਵਿਵਾਦਿਤ ਵੀਡੀਓ, ਸੋਸ਼ਲ ਮੀਡੀਆ ਪੋਸਟਾਂ ਅਤੇ ਇਸ਼ਤਿਹਾਰ, ਪ੍ਰਿੰਟ ਜਾਂ ਵੀਡੀਓ ਨੂੰ ਤੁਰੰਤ ਹਟਾ ਦਿੱਤਾ ਜਾਵੇਗਾ। ਕੋਰਟ ਨੇ ਰਾਮਦੇਵ ਨੂੰ ਪੰਜ ਦਿਨਾਂ ਦੇ ਅੰਦਰ ਇੱਕ ਹਲਫਨਾਮਾ ਦਾਖਲ ਕਰਨ ਦੀ ਹਦਾਇਤ ਦਿੱਤੀ, ਜਿਸ ਵਿੱਚ ਉਹ ਵਚਨ ਦੇਵੇ ਕਿ ਭਵਿੱਖ ਵਿੱਚ ਅਜਿਹੇ ਬਿਆਨ, ਇਸ਼ਤਿਹਾਰ ਜਾਂ ਪੋਸਟਾਂ ਜਾਰੀ ਨਹੀਂ ਕੀਤੀਆਂ ਜਾਣਗੀਆਂ। ਇਹ ਸਪਸ਼ਟ ਹੈ ਕਿ ਸਿਰਫ ਰਾਮਦੇਵ ਹੀ ਨਹੀਂ, ਬਲਕਿ ਕਈ ਤਰ੍ਹਾਂ ਦੇ ਭਗਵੇ ਕੱਪੜਿਆਂ ਵਾਲੇ ਅਖੌਤੀ ਸਾਧ ਜਿਹਾਦ ਜਿਹਾਦ ਕੂਕ ਰਹੇ ਹਨ। ਇਹਨਾਂ ਪਖੰਡੀ ਸਾਧਾਂ ਦੀ ਸਰਪ੍ਰਸਤੀ ਕਰਨ ਵਾਲੀ ਆਰਐਸਐਸ ਭਾਜਪਾ ਦੀ ਹਕੂਮਤ ਅਤੇ ਉਸ ਦੇ ਟੁੱਕੜ ਬੋਚ ਵੀ ਗੱਲ-ਗੱਲ ਤੇ ਜਿਹਾਦ ਜਿਹਾਦ ਕੂਕਦੇ ਹਨ। ਪਰ ਇਤਿਹਾਸ ਗਵਾਹ ਹੈ ਕਿ ਜਦੋਂ ਅਫਗਾਨਿਸਤਾਨ ਅਤੇ ਈਰਾਨ ਵੱਲੋਂ ਜਿਹਾਦ ਦਾ ਨਾਅਰਾ ਲਾ ਕੇ ਮੁੱਠੀ ਭਰ ਹਮਲਾਵਰ ਤਲਵਾਰਾਂ ਲੈ ਕੇ ਭਾਰਤੀ ਉਪ ਮਹਾਦੀਪ ਉੱਤੇ ਚੜ੍ਹ ਕੇ ਆਏ ਸਨ, ਤਾਂ ਅੱਜ ਜਿਹਾਦ ਜਿਹਾਦ ਕੂਕ ਕੇ ਜਿਹਾਦ ਦਾ ਮੁਕਾਬਲਾ ਕਰਨ ਦੀਆਂ ਫੜਾਂ ਮਾਰਨ ਵਾਲੇ ਇਹਨਾਂ ਲੋਕਾਂ ਦੀ ਨਸਲ ਉਸ ਸਮੇਂ ਉਹਨਾਂ ਮੁੱਠੀ ਭਰ ਹਮਲਾਵਰਾਂ ਦੇ ਅੱਗੇ ਮੂਧੀ ਲੇਟ ਗਈ ਸੀ ਅਤੇ ਉਸ ਨੇ ਸਦੀਆਂ ਤੱਕ, ਜਦੋਂ ਤੱਕ ਦੇਸ਼ ਵਿੱਚ ਮੁਗਲ ਹਕੂਮਤ ਰਹੀ, ਸ਼ਮਸ਼ੀਰ ਤਾਂ ਕੀ ਸਿਰ ਵੀ ਉਤਾਂਹ ਚੁੱਕਣ ਦੀ ਜੁਰਅਤ ਨਹੀਂ ਸੀ ਕੀਤੀ। ਉਸ ਸਮੇਂ ਉੱਤੇ ਜੇਕਰ ਕਿਸੇ ਨੇ ਜੰਗ ਲੜੀ ਸੀ ਤਾਂ ਉਹ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਸਾਜੀ ਖਾਲਸਾ ਕੌਮ ਨੇ ਲੜੀ ਸੀ, ਜਿਸ ਖਾਲਸੇ ਨੂੰ ਇਹਨਾਂ ਭਗਵਿਆਂ ਦੀਆਂ ਟੋਲੀਆਂ ਅੱਤਵਾਦੀ ਅਤੇ ਵੱਖਵਾਦੀ ਆਖਣ ਲੱਗਿਆਂ ਭੋਰਾ ਸ਼ਰਮ ਨਹੀਂ ਕਰਦੀਆਂ। ਇਹ ਉੱਜੜੇ ਬਾਗਾਂ ਦੇ ਗਾਲੜ ਪਟਵਾਰੀ ਕਦੋਂ ਕੁ ਤੱਕ ਸਿਰਫ ਗਿਣਤੀ ਦੇ ਜ਼ੋਰ ਨਾਲ ਮਾਰਸ਼ਲ ਕੌਮਾਂ ਨੂੰ ਦਬਾ ਕੇ ਰੱਖਦੇ ਹਨ, ਇਹ ਭਵਿੱਖ ਦੇ ਗਰਭ ਵਿੱਚ ਹੈ।